ਜਿਹੜੀ ਸਬਸਿਡੀ ਆਈ ਹੋਈ ਆ, ਜਿਹੜੇ ਤਾਂ ਹੜ੍ਹ ਪ੍ਰਭਾਵਿਤ ਖੇਤਰ ਆ, ਪੰਜ ਥੈਲੇ ਉਹਨਾਂ ਨੂੰ ਫ੍ਰੀ ਦਿੱਤੇ ਜਾਣਗੇ ਬੀਜ ਦੇ।
ਅੱਛਾ, ਉਹਨਾਂ ਨੂੰ ਠੀਕ ਹੈ।
ਫ੍ਰੀ, ਬਿਲਕੁਲ ਮੁਫਤ, ਪਰ ਉੱਥੇ ਕੁਝ ਸ਼ਰਤਾਂ ਹੈ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਹਾਂ, ਕਣਕ ਦੇ ਬੀਆਂ ਤੇ ਸਬਸਿਡੀ ਆ ਗਈ ਹੈ ਤੇ ਉਹਦੇ ਬਾਰੇ ਅੱਜ ਭਾਈ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਕੀ ਪ੍ਰੋਸੈਸ ਹੈ ਸਬਸਿਡੀ ਲੈਣ ਦਾ ਤੇ ਕਿੰਨਾ ਕਿੰਨਾ ਨੂੰ ਸਬਸਿਡੀ ਜਿਹੜੀ ਉਹ ਮਿਲਣੀ ਹੈ।
ਸਤਿ ਸ਼੍ਰੀ ਅਕਾਲ ਜੀ। ਸਰਕਾਰ ਵੱਲੋਂ ਸਬਸਿਡੀ ਆ ਚੁੱਕੀ ਆ ਜਿਹੜੇ ਆ ਆਪਣੇ ਹੁਣ ਕਣਕ ਦੇ ਬੀਆਂ ਦੇ ਉੱਪਰ, ਤੇ ਮਸ਼ੀਨਰੀ ਉੱਪਰ ਵੀ ਸਬਸਿਡੀ ਆਈ ਹੋਈ ਆ, ਪਰ ਉਹ ਆਈ ਹੋਈ ਆ ਸਿਰਫ ਐਸਸੀ ਕਿਸਾਨਾਂ ਵਾਸਤੇ। ਮਸ਼ੀਨਾਂ ਜਿਹੜੀਆਂ ਹੈਗੀਆਂ ਆ ਆਪਣੇ ਹੈਪੀ ਸੀਡਰ ਹੋ ਗਿਆ, ਸੁਪਰ ਸੀਡਰ ਹੋ ਗਿਆ ਜਾਂ ਬੇਲਰ ਹੋ ਗਿਆ, ਇਹਨਾਂ ਹੋਰ ਵੀ ਲਿਸਟ ਹੈਗੀ ਆ ਮਸ਼ੀਨਾਂ ਦੀ, ਉਹਨਾਂ ਉੱਪਰ ਵੀ ਸਬਸਿਡੀ ਆਈ ਹੋਈ ਆ। ਉਹ ਆਈ ਹੋਈ ਆ ਸਿਰਫ ਐਸਸੀ ਕਿਸਾਨਾਂ ਵਾਸਤੇ। ਪਰ ਜਿਹੜੇ ਹੁਣ ਬੀ ਆਪਾਂ ਬੀਜਣੇ ਆ, ਕਣਕ ਦੀ ਬਿਜਾਈ ਕਰਨੀ ਆ, ਉਹਨਾਂ ਕਣਕ ਦੇ ਬੀਜਾਂ ਦੇ ਉੱਪਰ ਸਬਸਿਡੀ ਆ ਚੁੱਕੀ ਆ। ਡਿਟੇਲ ਵੀਡੀਓ ਨਾਲ ਤੁਸੀਂ ਬਣੇ ਰਹੋ, ਤੁਹਾਨੂੰ ਸਾਰੀ ਡਿਟੇਲ ਦਿੰਨੇ ਆ।
ਅੱਛਾ ਭਾਜੀ, ਇਹ ਸਬਸਿਡੀ ਆਈ ਹੈ ਜਿਹੜੀ, ਉਹ ਆਈ ਕਿਹੜੇ ਬੀਆਂ ਤੇ ਆ?
ਜਿਹੜਾ ਲੁਧਿਆਣਾ ਯੂਨੀਵਰਸਿਟੀ ਵੱਲੋਂ ਪ੍ਰਮਾਣਿਤ ਬੀਜ ਆ, ਉਹਨਾਂ ਦੇ ਉੱਪਰ ਸਬਸਿਡੀ ਆ ਚੁੱਕੀ ਆ।
ਤੇ ਭਾਜੀ ਫਿਰ ਇਹਨਾਂ ਨੂੰ ਅਪਲਾਈ ਕਿੱਦਾਂ ਕਰਨਾ?
ਅਪਲਾਈ ਕਰਨ ਵਾਸਤੇ ਵੈਬਸਾਈਟ ਆ, ਵੈਬਸਾਈਟ ਹੈਗੀ ਆ ਐਗਰੀ ਮਸ਼ੀਨਰੀ ਪੀ ਵੀ ਡੋਟ ਕਾਮ। ਜਦੋਂ ਆਪਾਂ ਗੂਗਲ ਤੇ ਜਾਵਾਂਗੇ, ਗੂਗਲ ਤੇ ਜਾ ਕੇ ਐਗਰੀ ਮਸ਼ੀਨਰੀ ਪੀ ਵੀ ਡੋਟ ਕਾਮ ਲਿਖਾਂਗੇ ਤਾਂ ਉੱਥੇ ਵੈਬਸਾਈਟ ਖੁੱਲ ਜਾਣੀ ਆ। ਮੈਂ ਨਾਲ ਫੋਟੋਆਂ ਪਾ ਦਿੰਦਾ ਫਰੇਮ ਦੇ ਵਿੱਚ।
ਠੀਕ ਹੈ,
ਉਹ ਮਸ਼ ਜਾ ਕੇ ਉੱਥੇ ਤੁਸੀਂ ਆਪਣਾ ਆਧਾਰ ਕਾਰਡ ਪਾਉਣਾ ਆ, ਲਿੰਕ ਆਉਂਦਾ ਇੱਕ, ਲਿੰਕ ਤੋਂ ਬਾਅਦ ਚੋਂ ਆਧਾਰ ਕਾਰਡ ਪਾਉਣਾ ਆ। ਉਹ ਆਧਾਰ ਕਾਰਡ ਤੇ ਤੁਹਾਨੂੰ ਓ ਟੀ ਪੀ ਆਊਗਾ, ਜਿਹੜਾ ਆਧਾਰ ਕਾਰਡ ਨਾਲ ਲਿੰਕ ਹੈਗਾ ਆ ਤੁਹਾਡਾ ਨੰਬਰ।
ਠੀਕ ਹੈ,
ਉਸ ਨੰਬਰ ਤੇ ਜਦੋਂ ਤੁਹਾਨੂੰ ਓ ਟੀ ਪੀ ਆ ਗਿਆ ਤੇ ਉੱਥੇ ਡਿਟੇਲ ਭਰਨੀ ਆ। ਹੁਣ ਡਿਟੇਲ ਕੀ ਭਰਨੀ ਆ, ਡਿਟੇਲ ਬਾਰੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਗੱਲ ਕਰਦੇ ਹਾਂ ਸਬਸਿਡੀ ਆਈ ਕਿੰਨੀ ਆ।
ਠੀਕ ਹੈ।
ਠੀਕ ਹੈ ਜੀ। ਜਿਹੜੀ ਸਬਸਿਡੀ ਆਈ ਹੋਈ ਆ, ਜਿਹੜੇ ਤਾਂ ਹੜ੍ਹ ਪ੍ਰਭਾਵਿਤ ਖੇਤਰ ਆ, ਹੜ੍ਹਾਂ ਦੀ ਮਾਰ ਦੇ ਥੱਲੇ ਖੇਤਰ ਆ ਚੁੱਕੇ ਆ, ਉਹਨਾਂ ਵਾਸਤੇ ਢਾਈ ਹੈਕਟੇਅਰ ਵਾਸਤੇ, ਯਾਨੀ ਕਿ ਪੰਜ ਏਕੜ ਵਾਸਤੇ ਪੰਜ ਥੈਲੇ, ਇੱਕ ਥੈਲਾ ਚਾਲੀ ਕਿਲੋ ਦਾ ਹੋਊਗਾ, ਪੰਜ ਥੈਲੇ ਉਹਨਾਂ ਨੂੰ ਫ੍ਰੀ ਦਿੱਤੇ ਜਾਣਗੇ ਬੀਜ ਦੇ।
ਅੱਛਾ, ਉਹਨਾਂ ਨੂੰ ਠੀਕ ਹੈ, ਠੀਕ ਹੈ,
ਫ੍ਰੀ, ਬਿਲਕੁਲ ਮੁਫਤ, ਪਰ ਉੱਥੇ ਕੁਝ ਸ਼ਰਤਾਂ ਹੈ।
ਹਾਂਜੀ,
ਇੱਕ ਤਾਂ ਡੀਸੀ ਦੀ ਵੱਲੋਂ ਜਿਹੜੀ ਲਿਸਟ ਜਾਰੀ ਹੋਈ ਆ ਹੜ੍ਹ ਪ੍ਰਭਾਵਿਤ ਕਿਸਾਨਾਂ ਦੀ, ਉਹਦੇ ਵਿੱਚ ਤੁਹਾਡਾ ਨਾਮ ਹੋਣਾ ਚਾਹੀਦਾ। ਦੂਸਰਾ ਹੜ੍ਹ ਮੈਪ ਹੜ੍ਹ ਪ੍ਰਭਾਵਿਤ ਮੈਪ ਹੋਣਾ ਚਾਹੀਦਾ, ਫਲੱਡ ਮੈਪ ਕਹਿ ਦਿੰਦੇ ਆ। ਇੱਕ ਗਜ਼ਟ ਲਿਸਟ ਦੇ ਵਿੱਚ ਤੁਹਾਡਾ ਨਾਮ ਹੋਣਾ ਚਾਹੀਦਾ। ਉਸ ਡੀਸੀ ਦੇ ਜਦੋਂ ਲਿਸਟ ਦੇ ਵਿੱਚ ਨਾਮ ਆ ਗਿਆ ਤਾਂ ਉਹ ਗਜ਼ਟ ਦੇ ਵਿੱਚ ਨਾਮ ਆ ਹੀ ਜਾਣਾ। ਠੀਕ ਹੈ ਜੀ।
ਠੀਕ ਹੈ।
ਇਹ ਤਿੰਨ ਚਾਰ ਚੀਜ਼ਾਂ ਹੈਗੀਆਂ ਆ, ਇਹ ਹੋਣਗੀਆਂ ਤਾਂ ਤੁਸੀਂ ਪੰਜ ਏਕੜ ਤੱਕ ਤੁਸੀਂ ਮੁਫਤ ਬੀਜ ਲੈ ਸਕਦੇ ਹੋ, ਪੰਜ ਥੈਲੇ ਜਿਹੜੇ ਲੁਧਿਆਣਾ ਯੂਨੀਵਰਸਿਟੀ ਵੱਲੋਂ ਪ੍ਰਮਾਣਿਤ ਬੀਜ ਆ।
ਠੀਕ ਹੈ।
ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਬਾਕੀ ਇਲਾਕਿਆਂ ਦੀ। ਬਾਕੀ ਇਲਾਕੇ ਵਾਸਤੇ ਇੱਕ ਹੈਕਟੇਅਰ ਯਾਨੀ ਕਿ ਢਾਈ ਏਕੜ ਵਾਸਤੇ ਸਬਸਿਡੀ ਆਈ ਆ। ਤੁਸੀਂ ਢਾਈ ਏਕੜ ਦਾ ਬੀਜ ਲੈ ਸਕਦੇ ਆ, ਤਿੰਨ ਥੈਲੇ। ਤਿੰਨ ਥੈਲਿਆਂ ਤੋਂ ਜ਼ਿਆਦਾ ਨਹੀਂ ਤੁਸੀਂ ਲੈ ਸਕਦੇ, ਸਿਰਫ ਤਿੰਨ ਥੈਲੇ ਲੈ ਸਕਦੇ ਆ। ਇੱਕ ਕੁਆਂਟਲ ਤੇ ਵੀਹ ਕਿਲੋ, ਇੱਕ ਕੁਆਂਟਲ ਵੀਹ ਕਿਲੋ ਤੁਹਾਨੂੰ ਮਿਲੂਗਾ ਪੰਜਾਹ ਪਰਸੈਂਟ ਸਬਸਿਡੀ ਤੇ।
ਅੱਛਾ, ਉਹ ਪੰਜਾਹ ਪਰਸੈਂਟ ਸਬਸਿਡੀ ਤੇ ਤੁਹਾਨੂੰ ਦੇਣਗੇ ਬਾਕੀ ਜਿਹੜੇ ਆਲ ਓਵਰ, ਠੀਕ ਹੈ।
ਹਾਂਜੀ, ਬਾਕੀ ਏਰੀਆ ਵਾਸਤੇ ਹੈ ਨਾ। ਅੱਠ ਸੌ ਛੱਬੀ, ਅੱਠ ਸੌ ਚੌਵੀ, ਸੱਤ ਸੌ ਪੱਚੀ, ਸੱਤ ਸੌ ਛਿਆਹਠ ਇਹ ਬੀਜ ਜਿਹੜੇ ਹੈਗੇ ਆ, ਯੂਨੀਵਰਸਿਟੀ ਵੱਲੋਂ ਇਹਨਾਂ ਦਾ ਰੇਟ ਹੈਗਾ ਆ ਸੋਲਾਂ ਸੌ ਰੁਪਇਆ ਤੇ ਇਹ ਤੁਹਾਨੂੰ ਸਬਸਿਡੀ ਉੱਪਰ ਮਿਲੂਗਾ ਇੱਕ ਥੈਲਾ ਅੱਠ ਸੌ ਰੁਪਏ ਨੂੰ, ਯਾਨੀ ਕਿ ਚਾਲੀ ਕਿਲੋ ਬੀ ਅੱਠ ਸੌ ਰੁਪਏ ਨੂੰ ਮਿਲੂਗਾ ਤੇ ਤਿੰਨ ਥੈਲੇ ਮਿਲਣਗੇ ਇੱਕ ਕੁਆਂਟਲ ਤੇ ਵੀਹ ਕਿਲੋ ਦੇ।
ਅੱਠ ਸੌ ਰੁਪਏ ਦਾ ਮਿਲੂਗਾ। ਤੇ ਭਾਜੀ, ਜਿਹੜਾ ਇਹ ਨਵਾਂ ਬੀਜ ਆ, ਕੀ ਉਹਦੇ ਤੇ ਵੀ ਸਰਕਾਰ ਸਬਸਿਡੀ ਦੇ ਰਹੀ?
ਜਿਹੜਾ ਨਵਾਂ ਬੀ ਆਇਆ ਅੱਠ ਸੌ ਬਹੱਤਰ, ਉਹ ਜ਼ਿਆਦਾਤਰ ਇਹ ਆਪਣੇ ਸਰਕਾਰੀ ਵਿਭਾਗਾਂ ਕੋਲ ਹੈ ਨਹੀਂਗਾ।
ਓਕੇ।
ਜੇ ਕਿਸ ਕਿਸੇ ਕੋਲ ਵੀ ਹੋਊਗਾ, ਉੱਤੇ ਸਬਸਿਡੀ ਉਹ ਨਹੀਂ ਦੇ ਰਹੇ। ਉਹ ਪੱਚੀ ਸੌ ਨੂੰ ਚਾਲੀ ਕਿਲੋ ਬੀ ਮਿਲ ਰਿਹਾ ਇੱਕ ਥੈਲਾ। ਉਹ ਮਹਿੰਗਾ ਆ।
ਤਾਂ ਕਾਫੀ ਮਹਿੰਗਾ, ਬਹੁਤ ਮਹਿੰਗਾ ਹੈ ਤਾਂ।
ਹਾਂਜੀ, ਉਹ ਮਹਿੰਗਾ ਆ ਤੇ ਉਹ ਪੱਚੀ ਸੌ ਨੂੰ ਇੱਕ ਥੈਲਾ ਮਿਲ ਰਿਹਾ ਆ ਤੇ ਉੱਤੇ ਸਬਸਿਡੀ ਕੋਈ ਨਹੀਂ ਮਿਲ ਰਹੀ। ਸਿਰਫ ਪੁਰਾਣੇ ਬੀਜ ਆ ਜ਼ਿਆਦਾਤਰ। ਇਹ ਜਿਹੜੇ ਵਿਭਾਗ ਹੈਗਾ, ਹੁਣ ਜਲੰਧਰ ਦੇ ਵਿਭਾਗ ਦੀ ਜੇ ਗੱਲ ਕਰੀਏ, ਉਹਨਾਂ ਕੋਲ ਅੱਠ ਸੌ ਛੱਬੀ ਆਇਆ ਹੋਇਆ ਤੇ ਉਹ ਅੱਠ ਸੌ ਅੱਠ ਸੌ ਰੁਪਏ ਨੂੰ ਇੱਕ ਥੈਲਾ ਦੇ ਰਹੇ ਨੇ ਸਬਸਿਡੀ ਦੇ ਉੱਪਰ। ਪਰ ਸਬਸਿਡੀ ਲਈ ਤੁਹਾਨੂੰ ਸਭ ਤੋਂ ਪਹਿਲਾਂ ਐਗਰੀ ਮਸ਼ੀਨਰੀ ਪੀਵੀ ਡਾਟ ਕਾਮ ਦੇ ਉੱਪਰ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰਨਾ ਪਊਗਾ। ਉੱਥੋਂ ਇੱਕ ਪੀਡੀਐਫ ਨਿਕਲੂਗਾ, ਇੱਕ ਫਾਰਮ ਨਿਕਲੂਗਾ।
ਠੀਕ ਹੈ।
ਉਹ ਜਿਹੜਾ ਫਾਰਮ ਤੁਸੀਂ ਕੱਢ ਕੇ ਸਰਪੰਚ ਕੋਲ ਜਾਂ ਲੰਬੜਦਾਰ ਕੋਲ ਜਾਂ ਪਟਵਾਰੀ ਕੋਲ, ਇਹਨਾਂ ਤਿੰਨਾਂ ਤੋਂ ਕਿਸੇ ਇੱਕ ਕੋਲ ਸਟੈਂਪ ਕਰਵਾ ਕੇ, ਤਸਦੀਕ ਕਰਾ ਕੇ ਉਹ ਤੁਹਾਨੂੰ ਉੱਥੇ ਮਹਿਕਮੇ ਕੋਲ ਜਾਣਾ ਪਊਗਾ, ਜਿੱਥੇ ਉਹ ਮਹਿਕਮੇ ਵਾਲੇ ਤੁਹਾਨੂੰ ਵੀ ਦੇਣਗੇ ਸਬਸਿਡੀ, ਪੰਜਾਹ ਪਰਸੈਂਟ ਸਬਸਿਡੀ ਦੇ ਉੱਪਰ, ਸਬਸਿਡੀ ਦੇ ਉੱਪਰ।
ਪੰਜਾਹ ਪਰਸੈਂਟ ਸਬਸਿਡੀ। ਇਹਦਾ ਕੋਈ ਸਮਾਂ ਵੀ ਮਿੱਥਿਆ ਸਰਕਾਰ ਨੇ ਕਿ ਇੰਨੀ ਦੇਰ ਤੱਕ ਤੁਸੀਂ ਅਪਲਾਈ ਕਰਨਾ ਹੀ ਕਰਨਾ ਹੈ?
ਜਿਹੜਾ ਨੋਟੀਫਿਕੇਸ਼ਨ ਆਇਆ ਉਹਦੇ ਵਿੱਚ ਕੋਈ ਡੇਟ ਮੈਂਸ਼ਨ ਤਾਂ ਨਹੀਂ ਗੀ, ਪਰ ਫੇਰ ਵੀ ਇਹ ਆ ਆਪਣਾ ਅਕਤੂਬਰ ਦੇ ਐਂਡਲਾ ਹਫਤਾ ਤੇ ਨਵੰਬਰ ਦੇ ਪਹਿਲੇ ਪਹਿਲੇ ਹਫਤੇ, ਇੱਕ ਹਫਤਾ ਦੇ ਵਿੱਚ ਵਿੱਚ ਇਹ ਤੁਹਾਨੂੰ ਸਬਸਿਡੀ ਅਵੇਲੇਬਲ ਹੈਗੀ ਆ ਤੇ ਕਰ ਲੈਣੀ ਚਾਹੀਦੀ ਆ।
ਠੀਕ ਹੈ।
ਤੇ ਜਿਹੜੀ ਮਸ਼ੀਨਰੀ ਵਾਲੀ ਆ, ਐਸਸੀ ਕਿਸਾਨਾਂ ਵਾਸਤੇ ਮਸ਼ੀਨਰੀ ਤੇ ਸਬਸਿਡੀ ਆਈ ਆ, ਉਹ ਤੇਈ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਤਿੰਨ ਨਵੰਬਰ ਦੋ ਹਜ਼ਾਰ ਪੱਚੀ ਤੱਕ ਅਵੇਲੇਬਲ ਆ। ਉਹ ਵੀ ਵੈਬਸਾਈਟ ਤੇ ਤੁਸੀਂ ਜਾ ਕੇ ਵੀ ਆਪਣਾ ਇਹ ਆਪਣਾ ਰਜਿਸਟ੍ਰੇਸ਼ਨ ਕਰਾ ਸਕਦੇ ਆ, ਜਾਂ ਜਿਹੜੇ ਜਿੱਥੋਂ ਤੁਸੀਂ ਸੰਦ ਵਗੈਰਾ ਲੈਣਾ ਆ ਉਹਨਾਂ ਕੋਲ ਵੀ ਜਾ ਕੇ ਇਹ ਗੱਲ ਕੀਤੀ ਜਾ ਸਕਦੀ ਹੈ ਤੇ ਸਬਸਿਡੀ ਤੇ ਤੁਹਾਨੂੰ ਉਹ ਮਿਲ ਜਾਣੀ। ਤੇ ਹੁਣ ਜਿਹੜਾ ਇਹ ਉਹ ਵੈਬਸਾਈਟ ਆ, ਵੈਬਸਾਈਟ ਤੇ ਅਪਲਾਈ ਕਰਨਾ ਆ, ਉਹ ਹੈਗਾ ਆ, ਮੈਂ ਤੁਹਾਨੂੰ ਨਾਲ ਐਡ ਕਰ ਦੂੰਗਾ ਵੀਡੀਓ ਦੇ ਵਿੱਚ ਡਿਟੇਲ 'ਚ ਸਾਰੀ।
ਹਾਂਜੀ,
ਤੇ ਪਹਿਲਾਂ ਤਾਂ ਤੁਸੀਂ ਗੂਗਲ ਤੇ ਜਾਣਾ, ਗੂਗਲ ਤੇ ਜਾ ਕੇ agri agri machinery P V dot com ਲਿਖਣਾ ਤੇ ਉੱਥੇ ਪਹਿਲੀ ਵੈਬਸਾਈਟ ਆਊਗੀ, ਉਹ ਖੋਲ੍ਹ ਲੈਣੀ ਹੈ। ਉਹ ਖੋਲ੍ਹਣ ਤੇ ਉੱਥੇ ਅਨਾਜ, ਕਣਕ, ਮੱਕੀ ਹੋਰ ਵੀ ਇੱਦਾਂ ਲਿਖਿਆ ਹੋਇਆ ਹੈ ਤੇ ਉੱਥੇ ਤੁਸੀਂ ਕਲਿੱਕ ਕਰੋਗੇ। ਉੱਤੇ ਕਲਿੱਕ ਕਰਨ ਤੋਂ ਬਾਅਦ 'ਚ ਉੱਪਰ ਡਰੋਪ ਡਾਊਨ ਲਿਸਟ ਹੈ ਜਾਂ ਤਿੰਨ, ਜੇ ਤੁਸੀਂ ਫੋਨ ਤੇ ਖੋਲ੍ਹਦੇ ਆ ਤਾਂ ਤਿੰਨ ਲਕੀਰਾਂ ਆਉਣਗੀਆਂ, ਉਹ ਉਸ ਲਕੀਰਾਂ ਦੇ ਵਿੱਚ ਇੱਕ ਥਾਂ ਪੰਜਾਹ ਪਰਸੈਂਟ ਸਬਸਿਡੀ ਲਿਖੀ ਹੋਊਗੀ। ਉਹ ਪੰਜਾਹ ਪਰਸੈਂਟ ਸਬਸਿਡੀ ਤੇ ਕਲਿੱਕ ਕਰੋਗੇ ਤਾਂ ਤੁਹਾਡਾ ਆਧਾਰ ਕਾਰਡ ਮੰਗਿਆ ਜਾਊਗਾ ਤੇ ਬਾਕੀ ਉੱਥੇ ਸਾਰੀ ਡਿਟੇਲ ਹੈਗੀ ਆ।
ਠੀਕ ਹੈ,
ਠੀਕ ਹੈ ਜੀ। ਉਹ ਉੱਥੇ ਆਧਾਰ ਕਾਰਡ ਪਾਉਣ ਤੋਂ ਬਾਅਦ ਤੁਹਾਨੂੰ ਉਹ ਐਸ ਐਮ ਐਸ ਆ ਜਾਣਾ, O T P।
ਠੀਕ ਹੈ।
ਉਹ O T P ਤੁਸੀਂ ਭਰੋਗੇ ਤਾਂ ਤੁਹਾਡੀ ਡਿਟੇਲ ਖੁੱਲ੍ਹ ਜਾਣੀ ਆ। ਇੱਥੇ ਇੱਕ ਖਾਸ ਗੱਲ ਮੈਂ ਮੈਂਸ਼ਨ ਕਰ ਦੇਵਾਂ ਕਿ ਜਿਹਨਾਂ ਦੇ ਪਹਿਲਾਂ ਅਕਾਊਂਟ ਜਾਂ ਖਾਤੇ ਬਣੇ ਹੋਏ ਆ ਜਾਂ ਤੁਸੀਂ ਤੁਹਾਨੂੰ ਜੇ ਫਾਰਮ ਆਉਂਦੇ ਆ, ਇਹ ਉਹਨਾਂ ਦੇ ਨਾਮ ਹੀ ਰਜਿਸਟਰ ਹੋਣਗੇ। ਜੇਕਰ ਤੁਹਾਡਾ ਨਾਮ ਉੱਥੇ ਨਹੀਂ ਰਜਿਸਟਰ ਤੇ ਤੁਹਾਨੂੰ ਇੱਕ ਵੱਖਰੀ ਵੈਬਸਾਈਟ ਹੈ ਜਿਹਦਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਅਤੇ ਇੱਥੇ ਵੀਡੀਓ ਦੇ ਵਿੱਚ ਵੀ ਨਾਮ ਮੈਂਸ਼ਨ ਕਰ ਦਿੰਦਾ ਆ, ਤੁਹਾਨੂੰ ਉੱਥੇ ਜਾ ਕੇ ਪਹਿਲਾਂ ਰਜਿਸਟਰ ਕਰਨਾ ਪਊਗਾ, ਆਪਣੀ ਸਾਰੀ ਡਿਟੇਲ ਪਾਉਣੀ ਪਊਗੀ, ਉਸ ਤੋਂ ਬਾਅਦ 'ਚ ਹੀ ਤੁਸੀਂ ਇਸ ਵੈਬਸਾਈਟ ਤੇ ਐਗਰੀ ਮਸ਼ੀਨਰੀ ਪੀ ਵੀ ਡੋਟ ਕਾਮ ਦੇ ਉੱਪਰ ਆਪਣੇ ਆਪ ਨੂੰ ਸਬਸਿਡੀ ਵਾਸਤੇ ਰਜਿਸਟਰ ਕਰ ਸਕਦੇ ਹੋ। ਬਾਕੀ ਹੋਰ ਜੇ ਕੋਈ ਵੀ ਸਵਾਲ ਆ ਜਾਂ ਕੋਈ ਵੀ ਕੁਐਸਚਨ ਆ ਤੇ ਤੁਸੀਂ ਪੁੱਛ ਸਕਦੇ ਆ।
ਤੁਸੀਂ ਜੇ ਕੋਈ ਕੋਈ ਗੱਲ ਸਮਝ ਨਹੀਂ ਆਈ, ਜੇ ਕੋਈ ਗੱਲ ਰਹਿ ਗਈ ਹੋਵੇ ਤੇ ਤੁਸੀਂ ਕਮੈਂਟ ਕਰਕੇ ਤੇ ਪੁੱਛ ਸਕਦੇ ਹੋ, ਜ਼ਰੂਰ ਜਲਦ ਤੋਂ ਜਲਦ ਜਵਾਬ ਦੇਣ ਦੀ ਉਹਦੀ ਕੋਸ਼ਿਸ਼ ਕਰਾਂਗੇ। ਬਾਕੀ ਮੈਨੂੰ ਲੱਗਦਾ ਕਿ ਭਾਈ ਨੇ ਸਾਰੇ ਪੁਆਇੰਟ ਕਲੀਅਰ ਕਰ ਦਿੱਤੇ ਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਦੇਖ ਕੇ ਤੁਸੀਂ ਆਪਣੀ ਸਬਸਿਡੀ ਕਿੱਦਾਂ ਅਵੇਲ ਕਰਨੀ, ਕਿੱਦਾਂ ਉਹਨੂੰ ਲੈਣਾ ਆ, ਜਿੱਦਾਂ ਭਾਈ ਨੇ ਦੱਸਿਆ ਤੇ ਫਾਰਮ ਕਿੱਦਾਂ ਫਿਲ ਕਰਨਾ ਆ, ਤੇ ਜਿਹੜੀ ਐਗਰੀਕਲਚਰ ਜਿਹੜੀ ਮਸ਼ੀਨਰੀ ਆ ਉਹ ਤੇ ਜਿਹੜੀ ਸਬਸਿਡੀ ਆਈ ਉਹਦੀ ਵੀ ਡੇਟ ਭਾਈ ਨੇ ਦੱਸ ਦਿੱਤੀ ਕਿ ਇੰਨੀ ਡੇਟ ਤੱਕ ਤੁਸੀਂ ਉਹਨੂੰ ਲੈਣਾ ਆ। ਸੋ ਇਦਾਂ ਦੀ ਹੋਰ ਵੀਡੀਓ ਦੇ ਨਾਲ ਬਣੇ ਰਹੋ ਚੈਨਲ ਦੇ ਨਾਲ, ਨਵੀਂ ਵੀਡੀਓ ਨਵੇਂ ਦਿਨ ਦੇ ਨਾਲ ਜ਼ਰੂਰ ਹਾਜ਼ਰ ਹੋਵਾਂਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਬੇਨਤੀ ਹੈ ਜੀ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਸੋ ਇਸੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ। ਨਵੀਂ ਵੀਡੀਓ ਨਾਲ ਨਵੇਂ ਦਿਨ ਦੇ ਨਾਲ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।